ਤਿੰਨਾਂ ਮਹੀਨਿਆਂ 'ਚ ਦੋ ਮੁੰਡੇ ਮਰ ਗਏ।
ਇੱਕ 22 ਸਾਲਾਂ ਦਾ ਸੀ, ਇੱਕ 23 ਸਾਲਾਂ ਦਾ ਸੀ।
ਹਾਂ,
ਕਬੱਡੀ ਦੇ ਬਹੁਤ ਵਧੀਆ ਪਲੇਅਰ ਸੀਗੇ ਬਾਈ।
ਕੀ ਯਾਰ, ਬੜੇ ਪਰ ਲੱਗਿਆ। ਹਾਂ, ਆਹ ਦੇਖ ਲਓ, ਆਹ ਕੁੱਤੀਆਂ ਸਰਕਾਰਾਂ ਦੇ ਕੰਮ ਦੇਖ ਲਓ, ਇਹਨਾਂ ਦਾ ਕੰਮ ਹੀ ਹੈ ਇਹ।
ਸਾਡੇ ਦੋ ਪਿੰਡ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ ਹਲਕਾ ਬਠਿੰਡਾ ਤੋਂ ਲੱਖਾ ਸਿੰਘ ਸਿਧਾਣਾ ਵੀ ਚੋਣ ਲੜ ਰਹੇ ਨੇ। ਉੱਥੇ ਦੋਸਤੋ ਹਲਕਾ ਸੰਗਰੂਰ ਤੋਂ simranjit singh maan ਚੋਣ ਲੜ ਰਹੇ ਨੇ। ਚੋਣ ਪ੍ਰਚਾਰ ਦੌਰਾਨ ਦੋਸਤੋ ਲੱਖੇ ਸਿਧਾਣੇ ਨੂੰ ਪੰਜਾਬ ਦੀਆਂ ਮਾਤਾਵਾਂ ਮਿਲੀਆਂ, ਜਿਨ੍ਹਾਂ ਦੇ ਪੁੱਤ ਨਸ਼ਿਆਂ ਦੇ ਵਿੱਚ ਜਾਂ ਤਾਂ ਖਤਮ ਹੋ ਚੁੱਕੇ ਨੇ ਜਾਂ ਜਿਨ੍ਹਾਂ ਦੇ ਪੁੱਤ ਨਸ਼ਿਆਂ ਦੇ ਵਿੱਚ ਫਸੇ ਨੇ ਤੇ ਉਹਨਾਂ ਦੇ ਘਰ-ਬਾਰ ਬਰਬਾਦ ਹੋ ਚੁੱਕੇ ਨੇ। ਪੰਜਾਬ ਦੇ ਵਿੱਚ ਦੋਸਤੋ ਨਸ਼ਿਆਂ ਨੂੰ ਲੈ ਕੇ ਪਹਿਲਾਂ ਵੀ ਬਹੁਤ ਸਾਰੀਆਂ ਸਰਕਾਰਾਂ ਬਣ ਚੁੱਕੀਆਂ ਨੇ, ਜਿਨ੍ਹਾਂ ਨੇ ਦੋਸਤੋ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦੇਵਾਂਗੇ, ਕਿਉਂਕਿ ਦੋਸਤੋ ਨਸ਼ੇ ਨਾਲ ਪੰਜਾਬ ਦੀ ਵੱਡੀ ਗਿਣਤੀ ਦੇ ਵਿੱਚ ਨੌਜਵਾਨੀ ਖਤਮ ਹੋ ਚੁੱਕੀ ਹੈ, ਘਰਾਂ ਦੇ ਘਰ ਖਾਲੀ ਹੋ ਗਏ ਨੇ। ਉੱਥੇ ਦੋਸਤੋ ਚੋਣ ਪ੍ਰਚਾਰ ਦੌਰਾਨ ਜਦੋਂ ਲੱਖੇ ਸਿਧਾਣੇ ਨੂੰ ਪੰਜਾਬ ਦੀਆਂ ਇਹ ਮਾਤਾਵਾਂ ਮਿਲੀਆਂ, ਉਹਨਾਂ ਨੇ ਜੋ ਵੀ ਲੱਖੇ ਸਿਧਾਣੇ ਨੂੰ ਬੇਨਤੀ ਕੀਤੀ ਅਤੇ simranjit singh maan ਦੇ ਚੋਣ ਪ੍ਰਚਾਰ ਦੌਰਾਨ bhana sidhu ਨੇ ਜੋ ਵੀ ਆਪਣੇ ਵਿਚਾਰ ਰੱਖੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਇਹਦੇ ਮਾਈ ਦੇ ਦੋ ਹੀ ਮੁੰਡੇ ਸੀਗੇ, ਦੋਨੇ ਮਰ ਗਏ।
ਚਿੱਟੇ ਨਾਲ।
21, 22 22 ਸਾਲਾਂ ਦੀ ਕਬੱਡੀ ਖੇਡਦੇ ਸੀ ਬਾਈ, ਵਧੀਆ ਚੰਗੀ ਵਧੀਆ ਕਬੱਡੀ ਖੇਡਦੇ ਸੀ।
ਅੱਛਾ,
ਪਿੱਛੇ ਹੋ ਗਿਆ ਬਹੁਤ ਡਿੱਗ ਜਾਂਗੇ ਵਿੱਚ।
ਹਾਂ, ਤਿੰਨਾਂ ਮਹੀਨਿਆਂ 'ਚ ਦੋ ਮੁੰਡੇ ਮਰ ਗਏ।
ਇੱਕ 22 ਸਾਲਾਂ ਦਾ ਸੀ, ਇੱਕ 23 ਸਾਲਾਂ ਦਾ ਸੀ।
ਹਾਂ,
ਕਬੱਡੀ ਦੇ ਬਹੁਤ ਵਧੀਆ ਪਲੇਅਰ ਸੀਗੇ ਬਾਈ।
ਘਰ ਵਾਲਾ ਦਾ ਖਾਬ ਜੇ ਤਾਂ ਠੱਕ ਠੱਕ ਵਿਚਾਰਾ ਉਹ ਕਰਦਾ।
ਕੀ ਯਾਰ, ਬੜੇ ਪਰ ਲੱਗਿਆ। ਹਾਂ, ਆਹ ਦੇਖ ਲਓ, ਆਹ ਕੁੱਤੀਆਂ ਸਰਕਾਰਾਂ ਦੇ ਕੰਮ ਦੇਖ ਲਓ, ਇਹਨਾਂ ਦਾ ਕੰਮ ਹੀ ਹੈ ਇਹ।
ਸਾਡੇ ਦੋ ਪਿੰਡ।
ਆ ਕੇ ਤੇ ਲੋਕਾਂ ਨੂੰ ਆਟੇ ਲੈ ਲਓ, ਦਾਲਾਂ ਲੈ ਲਓ। ਆਹ ਉਹ ਮੈਂ ਕਹਿੰਦਾ ਤੁਹਾਡੇ ਆਟੇ ਦਾਲ ਖਾਣ ਵਾਲੇ ਨਾ ਬਚੇ ਤਾਂ ਕੀ ਕਰਨੇ ਆਟੇ ਦਾਲਾਂ ਤੁਸੀਂ? ਹਾਂ,
ਜੇ ਨੌਕਰੀ ਮਿਲੇ ਜੀ, ਆਪੀ ਨੌਕਰੀ ਦਾ ਜੇ ਹੋਰ ਇੱਕ ਬੰਦਾ ਸਾਰੇ ਘਰ ਨੂੰ ਕੋਈ ਸੁਧਾਰ ਸਕਦਾ ਜੇ
ਤੁਹਾਡੇ ਨਾਲ ਆਹ ਮੈਂ ਹੁਣ ਪੰਜਵੇਂ ਪਿੰਡ ਚ ਆਇਆ, ਪੰਜਾਂ ਪਿੰਡਾਂ ਚ ਐਂ ਮਾਵਾਂ ਰੋਂਦੀਆਂ, ਹਾਲਾਤ ਇਹੀ ਆ। ਕਿਸੇ ਦੇ ਦੋ ਮਰ ਗਏ, ਕਿਸੇ ਦੇ ਤਿੰਨ ਮਰ ਗਏ, ਆਹ ਹਾਲਾਤ ਆ। ਕੁੱਖਾਂ ਸੁੰਨੀਆਂ ਹੋ ਗਈਆਂ, ਘਰ ਉੱਜੜ ਗਏ।
ਹਾਂ, ਤੇ ਹੈਰਾਨੀ ਦੀ ਗੱਲ ਦੇਖ ਲਓ, ਅੱਜ ਤੇ bhagwant maan ਕਿੱਕਲੀਆਂ ਪਾਉਂਦਾ, ਸੁਣ ਲਿਆ ਕਰੋ, ਚੁਟਕਲੇ ਸੁਣਾਉਂਦਾ ਕਿ ਪੰਜਾਬ ਰੰਗਲਾ ਹੋ ਗਿਆ। ਸੁਖਬੀਰ ਬਾਦਲ ਕਹਿੰਦਾ ਇਹ ਭਗਵੰਤ ਦਾਰੂ ਪੀਂਦਾ, ਉਹ ਉਧਰੋਂ raja warring ਇੱਕ ਗੋਲ ਗੱਪੇ ਖਾਈ ਜਾਂਦਾ, ਉਹ ਖਬਰਾਂ ਚੱਲਦੀਆਂ। ਯਾਰ ਮੁੱਦੇ ਕਿੱਥੇ ਨੇ? ਆਹ ਲੋਕਾਂ ਨੂੰ ਸੁਣੋ ਯਾਰ ਆ ਕੇ। ਉਹ ਕਹਿੰਦਾ ਇਹ ਮਾੜਾ, ਉਹ ਕਹਿੰਦਾ ਇਹ ਮਾੜਾ, ਮੈਂ ਚੰਗਾ, ਮੈਂ ਕਰ ਦੂੰ। ਇਹ ਤਿੰਨਾਂ ਗਦਾਰਾਂ ਨੇ, ਬਾਦਲਾਂ ਨੇ, ਕਾਂਗਰਸੀਆਂ ਨੇ, ਆ ਬੌਕਰ ਵਾਲਿਆਂ ਨੇ, ਤਿੰਨਾਂ ਗਦਾਰਾਂ ਨੇ ਥੋੜੀ ਰਲ ਕੇ ਜਵਾਨੀ ਮਾਰੀ ਹੈ। ਸਰਕਾਰਾਂ ਰਹੀਆਂ ਤਿੰਨਾਂ ਦੀਆਂ ਸਿਰ ਨੇ। ਹਾਂ, ਉਹ ਬੇਬੇ ਭੁੱਕੀ ਵਾਲਾ ਦਾ ਜੇ ਕਿਸੇ ਡੋਡੇ ਬੀਜ ਲਏ ਚਾਰ, ਫੜ ਕੇ ਪਰਚਾ ਦੇਤਾ। ਚਿੱਟਾ ਸ਼ਰੇਆਮ ਪਰਚੂਨ ਦੀਆਂ ਦੁਕਾਨਾਂ ਨੇ ਮਿਲਦਾ, ਉਹਨੂੰ ਕੋਈ ਫੜਦਾ ਨਹੀਂ। ਪਤਾ ਨਹੀਂ ਪੰਜਾਬ ਨੇ ਕੀ ਕਰਮ ਫੁੱਟ ਗਏ ਪੰਜਾਬ ਦੇ,
ਕਰਮ ਤਾਂ ਸਾਡੇ ਫੁੱਟ ਗਏ ਵੀਰੋ,
ਪੂਰੇ ਪੰਜਾਬ ਦੇ ਫੁੱਟ ਗਏ ਬੇਬੇ।
ਜੇ ਰੋਨੇ ਫਿਰਦੇ ਨਾਲੇ ਧੰਦੇ ਕਰਦੇ ਆ। ਇਹਨੂੰ ਵਿਚਾਰੇ ਨੂੰ ਨਾਲ ਲਾਇਆ।
ਬਹੁਤ ਹੀ ਸਤਿਕਾਰਯੋਗ ਮੇਰੇ ਨੌਜਵਾਨ ਸਾਥੀਓ, ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਵਾਂ ਤੇ ਮੇਰੀਆਂ ਭੈਣਾਂ, ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗੋ, ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 2 ਮਿੰਟ ਮਾੜਾ ਜਿਹਾ। ਮੇਰੇ ਭਰਾਵੋ, ਨੌਜਵਾਨੋ, ਪਤਾ ਹੀ ਹੈ ਕਿ ਪੰਜਾਬ ਦੇ ਵਿੱਚ, ਪੰਜਾਬ ਛੱਡੋ ਪੂਰੇ ਭਾਰਤ ਦੇ ਵਿੱਚ ਚੋਣਾਂ ਦਾ ਮਾਹੌਲ ਚੱਲਿਆ ਹੋਇਆ। ਵੱਖ-ਵੱਖ ਪਾਰਟੀਆਂ ਆਉਣਗੀਆਂ, ਆਪੋ ਆਪਣਾ ਚੋਣ ਪ੍ਰਚਾਰ ਕਰਨਗੀਆਂ, ਪਰ ਮੇਰੇ ਵੀਰੋ, ਮੇਰੇ ਭਰਾਵੋ, ਜੋ ਇਸ ਟਾਈਮ ਪੰਜਾਬ ਦੇ ਵਿੱਚ ਹਾਲਾਤ ਖਾਸ ਕਰਕੇ ਨੌਜਵਾਨੀ ਦੇ ਬਣੇ ਹੋਏ ਨੇਗੇ, ਮੈਂ ਜਦੋਂ ਮਾਵਾਂ ਕੋਲੇ ਜਾਂਦਾ, ਮਾਵਾਂ ਮੈਨੂੰ ਇੱਕੋ ਹੀ ਗੱਲ ਕਹਿੰਦੇ ਨੇ, ਪੁੱਤ ਜੇ ਕੁਛ ਕਰ ਸਕਦੇ ਹੋ ਤਾਂ ਜਿਹੜਾ ਨਸ਼ਾ ਜਿਹੜਾ ਸਾਡੀ ਜਵਾਨੀ ਨੂੰ ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ ਨੇਗੇ, ਨਸ਼ੇ ਲਈ ਕੁਛ ਨਾ ਕੁਛ ਕਰੋ, ਨੌਜਵਾਨੀ ਨਸ਼ੇ ਦੇ ਵਿੱਚ ਮਰੀ ਜਾਂਦੀ ਹੈ। ਪਿਛਲੀਆਂ ਸਰਕਾਰਾਂ ਨੇ ਵਾਅਦੇ ਕੀਤੇ ਕਿ ਅਸੀਂ ਨਸ਼ਾ ਬੰਦ ਕਰ ਦਾਂਗੇ, ਪਰ ਨਸ਼ਾ ਬੰਦ ਤਾਂ ਕੀ ਹੋਣਾ ਜਿਹੜਾ ਵੱਧ ਚੁੱਕਿਆ ਹੈ। ਇਸ ਕਰਕੇ ਜਿਨ੍ਹਾਂ ਨੇ ਨਸ਼ਾ ਬੰਦ ਕਰਾਉਣ ਦੀ ਗੱਲ ਕੀਤੀ, ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਡੱਕਤਾ। ਦੂਜਾ ਭਰਾਵੋ, ਸਾਡੀ ਨੌਜਵਾਨੀ ਬਾਹਰਲੇ ਦੇਸ਼ਾਂ ਨੂੰ ਜਾਈ ਜਾਂਦੀ ਹੈ, ਇੱਥੇ ਨੌਜਵਾਨ ਕੋਈ ਰਹਿਣ ਨੂੰ ਤਿਆਰ ਨਹੀਂ, ਸਾਡੀ ਸਿੱਖਿਆ ਪ੍ਰਣਾਲੀ ਬਿਲਕੁਲ ਖਤਮ ਹੋ ਜਾਂਦੀ ਹੈ। ਇਸ ਕਰਕੇ ਜਿਹੜੀਆਂ ਸਮੱਸਿਆਵਾਂ ਨੇ ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇਗੀਆਂ, ਜਿਹੜੀਆਂ ਕਿ ਜਿਹੜੇ ਕਿ ਸਾਡੀ ਨੌਜਵਾਨੀ ਨੂੰ ਘੁਣ ਵਾਂਗੂ ਖਾਈ ਜਾਂਦੀਆਂ ਨੇਗੀਆਂ। ਮੇਰੇ ਨੌਜਵਾਨ, ਮੇਰੇ ਵੀਰੋ, ਮੇਰੇ ਭਰਾਵੋ, ਤੁਹਾਡੀ ਜਿਹੜੀ ਜੰਗ ਆ, ਲੜਾਈ ਆ, ਜਿੰਨੇ ਵੀ ਜੁਗ ਰਿਹਾ ਉਹ ਜਾਰੀ ਰੱਖੀ ਹੋਈ ਆ। ਕਿਉਂਕਿ ਮੈਂ ਦੇਖਿਆ ਕਿ ਜਿਹੜੇ ਸਾਡੇ ਨੌਜਵਾਨ, ਮੈਂ 2017 ਤੋਂ ਲੈ ਕੇ ਲਗਾਤਾਰ ਜਿੰਨੇ ਕੁ ਜੁਗਰਾਂ ਆਪਣੇ ਪੰਜਾਬ ਦੀ, ਆਪਣੇ ਲੋਕਾਂ ਦੀ ਹਰ ਇੱਕ ਲੜਾਈ ਲੜ ਰਹੇ ਆ। ਕਿਸੇ ਧਰਨੇ ਦੇ ਵਿੱਚ ਗੈਰ ਹਾਜ਼ਰੀ ਨਹੀਂ ਹੁੰਦੀ, ਕਿਸੇ ਮੋਰਚੇ 'ਚ ਗੈਰ ਹਾਜ਼ਰੀ ਨਹੀਂ ਹੁੰਦੀ। ਭਰਾਵੋ, ਨੌਜਵਾਨ ਮੇਰੇ ਸਾਥੀਓ, ਪਰ ਜਿਹੜੀਆਂ ਸਰਕਾਰਾਂ ਨੇ ਸਾਡੇ ਕਾਲਜ ਬੰਦ ਹੋ ਜਾਂਦੇ ਨੇ, ਸਾਡੀ ਸਿੱਖਿਆ ਪ੍ਰਣਾਲੀ ਖਤਮ ਹੋ ਜਾਂਦੀ ਹੈ। ਇਹ ਸਰਕਾਰਾਂ ਨੇ ਇਹਨਾਂ ਦੇ ਜਿਹੜੇ ਇਸ ਬਾਗ ਦੇ ਮਾਲੀ ਨੇ, ਉਹ ਬਿਲਕੁਲ ਚੋਰ ਬਣ ਚੁੱਕੇ ਨੇਗੇ। ਇਹਨਾਂ ਨੇ ਆਪ ਦੇ ਬਾਹਰ ਭੇਜਣ ਵਾਲੇ ਸੈਂਟਰ ਖੋਲ੍ਹ ਚੁੱਕੇ ਨੇ। ਜਿਹੜੇ ਇਹਨਾਂ ਦੇ ਆਪ ਦੇ ਸੈਂਟਰ ਬਾਹਰ ਭੇਜਣ ਵਾਲੇ ਖੋਲ੍ਹੇ ਨੇਗੇ, ਉਹ ਸਾਰੀਆਂ ਸਾਰੀਆਂ ਇੱਥੋਂ ਦਾ ਜਿਹੜਾ ਚੋਣ ਲੜ ਰਿਹਾ ਮੀਤ ਹੇਰ, ਜਿਹੜੇ ਵੀ ਜਿੰਨੇ ਵੀ ਰਾਜਨੀਤਿਕ ਬੰਦੇ ਨੇ, ਇਹਨਾਂ ਨੇ ਸਾਰਿਆਂ ਨੇ ਆਪੋ ਆਪਣੇ ਸੈਂਟਰ ਖੋਲ੍ਹੇ ਹੋਏ ਨੇ ਵੀਰੋ। ਇਸ ਕਰਕੇ ਨੌਜਵਾਨ ਸਾਥੀਓ, ਮੈਂ ਤੁਹਾਡੇ ਕੋਲ ਇਹੀ ਅਪੀਲ ਬੇਨਤੀ ਕਰਦਾ ਹੁੰਦਾ ਕਿ ਪੰਜਾਬ ਵਰਗੀ ਧਰਤੀ ਨਹੀਂ ਹੈਗੀ। ਜੇਕਰ ਇੱਥੇ ਪੜ੍ਹ ਲਿਖ ਕੇ ਚੰਗੀਆਂ ਨੌਕਰੀਆਂ ਤੇ ਲੱਗ ਜਾਈਏ ਤਾਂ ਅਸੀਂ ਆਪਣਾ ਪੰਜਾਬ ਬਚਾ ਸਕਦੇ ਹਾਂ। ਤੇ ਜਿਹੜੀਆਂ ਸਾਡੀਆਂ ਮਾਵਾਂ ਨੇ, ਸਾਡੇ ਜਿਹੜੇ ਪੁੱਤ ਨਸ਼ਿਆਂ ਦੇ ਉੱਪਰ ਲੱਗ ਗਏ, ਜੇ ਕਿਤੇ ਸਰਕਾਰਾਂ ਕਦਮ ਉਠਾਉਣ ਤਾਂ ਨਸ਼ਾ ਛੱਡ ਵੀ ਸਕਦੇ ਨੇ, ਪਰ ਸਰਕਾਰਾਂ ਨਹੀਂ ਚਾਹੁੰਦੀਆਂ ਕਿਉਂਕਿ ਇਹਨਾਂ ਦਾ ਕੰਮ ਹੀ ਹੈ, ਇਹਨਾਂ ਦਾ ਕਮਾਈ ਦਾ ਸਾਧਨ ਹੈ ਭਰਾਵੋ। ਇਸ ਕਰਕੇ ਅਸੀਂ ਤੁਹਾਡੇ ਨਗਰ ਦੇ ਵਿੱਚ ਜਿਹੜਾ ਆਇਆ, ਜਿਹੜੇ ਮੇਰੇ ਵੱਲੋਂ ਜਿੰਨੇ ਕੁ ਜੁਗਰਾ ਆਇਆ, ਮੈਂ ਆਪਣੀ ਲੜਾਈ ਇਹ ਜਾਰੀ ਰੱਖੂੰਗਾ। ਮੈਂ ਹਮੇਸ਼ਾ ਲੋਕਾਂ ਲਈ ਲੜਦਾ ਰਹੂੰਗਾ, ਚਾਹੇ ਸਰਕਾਰਾਂ ਜਿੰਨਾ ਮਰਜ਼ੀ ਪਰਚੇ ਪਾ ਲੈਣ, ਜੋ ਮਰਜ਼ੀ ਕਰ ਲੈਣ। ਪਰ ਅੱਜ ਤੁਹਾਡੇ ਨਗਰ ਦੇ ਵਿੱਚ ਜਿਹੜਾ ਆਉਣ ਦਾ ਸਬੱਬ ਬਣਿਆ, ਦੇਖੋ ਤੁਹਾਨੂੰ ਪਤਾ ਕਿ ਚੋਣਾਂ ਦਾ ਮਾਹੌਲ ਆ। ਮੈਂ ਆਇਆ ਸਰਦਾਰ simranjit singh maan ਲਈ, ਜਿਹਨਾਂ ਨੇ ਲੰਮਾ ਸਮੇਂ ਤੋਂ ਆਪਣੇ ਪੰਥ ਦੀ, ਆਪਣੇ ਕੌਮ ਦੀ ਗੱਲ ਕੀਤੀ ਆ, ਇੱਕ ਸਟੈਂਡ ਤੇ ਖੜੇ ਨੇ। ਨਹੀਂ ਤਾਂ ਅੱਜ ਤੱਕ ਸਾਰੇ ਸਾਰੇ ਲੀਡਰਾਂ ਨੇ ਆਪਣਾ ਸਟੈਂਡ ਬਦਲਿਆ ਹੀ ਹੈ। ਜਦੋਂ ਪਤਾ ਲੱਗਦਾ ਆਪਣੇ ਨਿੱਜੀ ਹਿੱਤ ਲਈ ਕੋਈ ਕਿਸੇ ਪਾਰਟੀ ਦੇ ਵਿੱਚ ਵਗ ਜਾਂਦਾ, ਕੋਈ ਕਿਸੇ ਪਾਰਟੀ ਦੇ ਵਿੱਚ ਵਗ ਜਾਂਦਾ, ਇੱਕ ਸਟੈਂਡ ਤੇ ਇੱਕ ਸਿਧਾਂਤ ਤੇ ਖੜ ਕੇ ਲੜਾਈ ਲੜਨੀ ਬਹੁਤ ਔਖੀ ਹੁੰਦੀ ਹੈ। ਜਦੋਂ ਕੋਈ ਮਾੜਾ ਜਿਹਾ ਕਿਸੇ ਬੰਦੇ ਦੇ ਬਿਪਤਾ ਆਉਂਦੀ ਹੈ, ਉਹਦੀ ਪਾਰਟੀ, ਉਹਦੀ ਆਪਣੀ ਪਾਰਟੀ ਦੀ ਸਰਕਾਰ ਬਦਲ ਕੇ ਦੂਜੀ ਵਗ ਜਾਂਦਾ। ਇਹ ਬਹੁਤ ਵੱਡੀ ਗੱਲ ਹੈ ਕਿ ਲੰਮੇ ਸਮੇਂ ਤੋਂ ਆਪਣੇ ਇੱਕ ਸਿਧਾਂਤ ਤੇ ਪਹਿਰਾ ਦੇ ਰਹੇ ਨੇਗੇ। ਕਿਉਂਕਿ ਜਿੰਨੇ ਵੀ ਹੁਣ ਤੁਸੀਂ, ਮੈਂ ਇੱਥੇ ਤੁਹਾਨੂੰ ਗੱਲ ਕਰਾਂ, ਧੂਰੀ ਦੀ ਗੱਲ ਕਰਾਂ, ਇੱਥੋਂ ਮੁੰਡਾ ਦਲਵੀਰ ਗੋਲਡੀ ਹੁੰਦਾ, ਬੜੀਆਂ ਬਾਹਾਂ ਚੌੜੀਆਂ ਕਾਹਾਂ ਖੜੀਆਂ ਕਰ ਕਰ ਕਰਕੇ ਗੱਲਾਂ ਕਰਦਾ ਹੁੰਦਾ। ਜਦੋਂ ਪਤਾ ਲੱਗਿਆ ਕਿ ਮੈਨੂੰ ਹੁਣ ਇਧਰੋਂ ਮੈਨੂੰ ਮਾਰ ਪੈ ਰਹੀ ਹੈ, ਆਪਣੀ ਕੁਰਸੀ ਆਪਣੀ ਚੌਧਰ ਦਾ ਮਾਰਾ ਜਾ ਕੇ ਆਮ ਆਦਮੀ ਪਾਰਟੀ 'ਚ ਰਲ ਗਿਆ। ਪਹਿਲਾਂ ਕਾਂਗਰਸ ਪਾਰਟੀ ਸੀਗਾ। ਇਹ ਹੁੰਦੀ ਆ ਕਿ ਇੱਕ ਸਿਧਾਂਤ ਤੇ ਇੱਕ ਪਹਿਰਾ ਦੇ ਕੇ ਖੜ ਕੇ ਲੋਕਾਂ ਦੀ ਲੜਾਈ ਲੜਨੀ, ਉਹ ਬੜੀ ਔਖੀ, ਬੜੀ ਮੁਸ਼ਕਲ ਆ। ਉਹ ਕੋਈ ਕੋਈ ਬੰਦੇ ਕੰਮ ਕਰ ਸਕਦਾ ਜਿਸ ਹਿਸਾਬ ਨਾਲ ਮਾਨ ਸਾਹਿਬ ਨੇ ਪਹਿਰਾ ਦਿੱਤਾ। ਇਸ ਕਰਕੇ ਨੌਜਵਾਨੋ, ਲੰਮੇ ਸਮੇਂ ਤੋਂ ਆਪਣੀ ਕੌਮ ਦੀ ਗੱਲ ਕਰ ਰਹੇ ਨੇ, ਆਪਣੇ 40-45 ਸਾਲ ਤੋਂ ਜੇਲ੍ਹਾਂ ਦੇ ਵਿੱਚ ਜਾ ਕੇ ਆਪਣਾ ਕਦੇ ਸਟੈਂਡ ਨਹੀਂ ਬਦਲਿਆ। ਬਥੇਰਾ ਕੁਝ ਸਰਕਾਰਾਂ ਨੇ ਸਮੇਂ ਦੇ ਨੇ ਕੀਤਾ, ਕਿਉਂਕਿ ਆਪਾਂ ਨੂੰ ਹੁਣ ਪੰਜਾਬ ਦੇ ਵਿੱਚ ਜਿਹੜੀ ਇੱਕ ਪੰਥਕ ਲਹਿਰ ਚੱਲੀ ਹੈ, ਪੰਜਾਬ ਦੀ ਜਿਹੜੀ ਜਵਾਨੀ ਆ ਬੜੀ ਜਾਗ ਚੁੱਕੀ ਹੈ। ਜਵਾਨੀ ਚਾਹੁੰਦੀ ਆ ਕਿ ਅਸੀਂ ਜਿਹੜੇ ਦਿੱਲੀ ਦੇ ਦੋਗਲੇ ਨੇ, ਇਹ ਦਿੱਲੀ ਦੇ ਸਾਰੇ ਡੋਗਰੇ ਨੇ, ਦਲਾਲ ਨੇਗੇ, ਇਹਨਾਂ ਨੂੰ ਭਜਾਈਏ, ਭਜਾ ਕੇ ਅਸੀਂ ਆਪਣੇ ਪੰਜਾਬ ਦੇ ਵਿੱਚ ਇੱਕ ਚੰਗੇ ਪੰਥਕ ਚਿਹਰੇ ਲੈ ਕੇ ਆਈਏ।
ਭਰਾਵੋ, ਖਡੂਰ ਸਾਹਿਬ ਜਾ ਕੇ ਆਇਆ, ਆਪਣਾ ਫਰੀਦਕੋਟ ਜਾ ਕੇ ਆਇਆ ਤੇ ਬਠਿੰਡੇ ਦੇ ਵਿੱਚ ਜਾਣਾ ਤੇ ਇੱਥੇ ਆਇਆ। ਬੜੀ ਵੱਡੀ ਪੰਜਾਬ ਦੇ ਵਿੱਚ ਲਹਿਰ ਚੱਲੀ ਹੋਈ ਆ। ਆਪਣੇ ਸੰਗਰੂਰ ਵਾਲੇ ਤਾਂ ਮੰਨੇ ਪਰਮੰਨੇ ਇਸ ਗੱਲ ਲਈ ਜਾਂਦੇ ਨੇ, ਜਦੋਂ ਮੈਂ ਹੋਰਾਂ ਜ਼ਿਲ੍ਹਿਆਂ ਜਾਂਦਾ, ਕਹਿੰਦੇ ਜੋ ਤੁਹਾਡੇ ਸੰਗਰੂਰ ਵਾਲੇ ਜਿੰਨੇ ਜਾਗਰੂਕ ਨੇ, ਕਹਿੰਦੇ ਜਿਹੜਾ ਮਰਜ਼ੀ ਅੰਦੋਲਨ ਹੋਵੇ ਮੂਹਰੇ ਹੁੰਦੇ ਨੇ, ਕਹਿੰਦੇ ਜਿਹਦੀ ਮਰਜ਼ੀ ਸਰਕਾਰ ਹੋਵੇ, ਕਹੇ ਥੋੜਾ ਟਾਈਮ ਦੇਖਦੇ ਨੇ ਕੰਮ ਚੰਗਾ ਕੰਮ ਕਰਦੇ ਕਿ ਨਹੀਂ ਕਰਦੇ, ਕਹਿੰਦੇ ਨਹੀਂ ਫਿਰ ਉਹਦੀ ਮਹੀਨਾ 'ਚ ਹੀ ਉਲਟ ਹੋ ਜਾਂਦੇ ਨੇਗੇ। ਇਸ ਕਰਕੇ ਤੁਹਾਡੀ ਪਛਾਣ ਆ ਭਰਾਵੋ। ਆਪਾਂ ਨੂੰ ਹੁਣ ਜਿਹੜਾ ਕਿ ਤੁਹਾਨੂੰ ਪਤਾ ਹੀ ਹੈ ਕਿ ਸਰਦਾਰ simranjit singh maan ਦੇ ਨਾਲ ਚੋਣ ਨਿਸ਼ਾਨ ਬਾਲਟੀ ਹੈ, ਆਪਾਂ ਆਪਣੇ ਮਾਨ ਸਾਹਿਬ ਨੂੰ ਜਿਤਾ ਕੇ ਕਾਮਯਾਬ ਕਰੀਏ। ਇੱਥੇ ਭਰਾਵੋ ਆਹ ਮੀਤ ਬਹੇਰ ਵਰਗੇ ਜਿਹੜੇ ਗੱਲਾਂ ਕਰਦੇ ਨੇਗੇ, ਮੈਨੂੰ ਬੜਾ ਗੁੱਸਾ ਚੜਿਆ ਪਿੱਛੇ ਜੇ, ਕਹਿੰਦੇ ਕਿ ਮਾਨ ਸਾਹਿਬ ਤਾਂ ਨੌਜਵਾਨਾਂ ਨੂੰ ਤੱਤੀਆਂ ਗੱਲਾਂ ਸੁਣਾ ਕੇ, ਆ ਪਿੱਛੇ ਜੇ ਕੱਲ ਪਰਸੋਂ ਦਾ ਬਿਆਨ ਹੈ, ਤੱਤੀਆਂ ਗੱਲਾਂ ਜਿਹੜਾ ਮਾਨ ਸਾਹਿਬ ਨੌਜਵਾਨਾਂ ਨੂੰ ਸੁਣਾ ਕੇ ਆਪਣੇ ਪਿੱਛੇ ਲਾ ਲੈਂਦੇ ਨੇ। ਤੱਤੀਆਂ ਗੱਲਾਂ ਕਰਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ। ਤੱਤੀਆਂ ਗੱਲਾਂ ਕਰਨਾ ਤੁਸੀਂ ਕਰਕੇ ਦਿਖਾਓ। ਤੱਤੀਆਂ ਗੱਲਾਂ ਕੱਟਣ ਲਈ ਭਾਗਲਪੁਰ ਦੇ ਜੇਲ੍ਹਾਂ ਦੇ ਵਿੱਚ ਜਾਣਾ ਪੈਂਦਾ ਆਪਣੇ ਲੋਕਾਂ ਦੀ ਗੱਲ ਕਰਨ ਦੇ ਲਈ। ਇਸ ਕਰਕੇ ਜੇ ਤੁਹਾਡੇ ਲੱਤਾਂ ਦੇ ਵਿੱਚ ਦਮ ਨਹੀਂ ਹੈਗਾ, ਜੇਕਰ ਮਾਨ ਸਾਹਿਬ ਲੰਮੇ ਸਮੇਂ ਤੋਂ ਖੜ ਕੇ ਆਪਣੇ ਸਿਧਾਂਤਾਂ ਤੇ ਪਹਿਰਾ ਦੇ ਰਹੇ ਨੇਗੇ, ਤੁਸੀਂ ਉਹਨਾਂ ਨੂੰ ਕੀ ਸਮਝਦੇ ਹੋ? ਤੂੰ ਤਾਂ ਕੱਲ੍ਹ ਦਾ ਨਿਆਣਾ ਹੈ, ਤੂੰ ਦਿੱਲੀ ਦੇ ਤਲਵੇ ਚੱਟ ਕੇ ਲੀਡਰ ਬਣਿਆ। ਅਸੀਂ ਜੇਲ੍ਹਾਂ ਕੱਟ ਕੇ, ਅਸੀਂ ਪਰਚੇ ਪਵਾ ਕੇ, ਅਸੀਂ ਤਾਂ ਅੱਜ ਲੋਕਾਂ ਦੀ ਗੱਲ ਕਰ ਰਹੇ ਹਾਂ। ਅਸੀਂ ਤੇਰੇ ਵਾਂਗੂ ਦਿੱਲੀ ਦੇ ਤਲਵੇ ਚੱਟ ਕੇ ਲੀਡਰ ਨਹੀਂ ਬਣੇ। 2014 ਦੇ ਵਿੱਚ ਇਹ ਦੀ ਮੈਂ ਇਹਨਾਂ ਬਥੇਰਾ ਨੇ ਸਪੋਰਟ ਕੀਤੀ ਸੀ, ਪਰ ਇਹ ਮਸਲ ਪਤਾ ਕਰਕੇ ਦਲਾਲ ਕੇ ਕੱਲ ਕੇ ਚੱਕ ਰਹੀਆਂ ਐਮਐਲਏ ਬਣ ਗਏ। ਇਹ ਐਮਐਲਏ ਬਣਨ ਨਾਲੋਂ ਤਾਂ ਲੋਕਾਂ ਦੇ ਵਿੱਚ ਖੜੇ ਚਾਰ ਲੋਕ ਇੱਜ਼ਤ ਹੋਵੇ ਉਹੀ ਹੈ, ਕੱਲੀਆਂ ਕੁਰਸੀਆਂ ਮਾਇਨੇ ਨਹੀਂ ਰੱਖਦੀਆਂ। ਭਰਾਵੋ, ਤੁਹਾਡੇ ਸਾਹਮਣੇ ਖੜਾ, ਜਦੋਂ ਉਹਨਾਂ ਨੇ ਕਿਹਾ ਕਿ ਸਾਡੀ ਹੁਣ ਬਗਾਵਤ ਜਿਹੜੀ ਉਹ ਕਰਨੀ ਬੰਦ ਕਰ ਦੇ, ਸਾਡੇ ਵੱਲੋਂ ਜ਼ਰੂਰਤ ਚੋਣ ਲੜ ਲੈ। ਮੈਂ ਕਿਹਾ ਜਦੋਂ ਤੁਹਾਡੇ ਨਾਲ ਸੋਚ ਹੀ ਨਹੀਂ ਮਿਲਦੀ, ਤੁਹਾਡਾ ਜਿਹੜਾ ਮੂੰਹ ਹੈ ਉਹ ਦਿੱਲੀ ਵੱਲੋਂ ਦਾ, ਪਿੱਠ ਜਿਹੜੀ ਤੁਹਾਡੀ ਪੰਜਾਬ ਵੱਲ ਹੁੰਦੀ ਹੈ, ਤੁਹਾਡੇ ਨਾਲ ਨਾ ਸੋਚ ਅੱਜ ਰਲੇ ਨਾ ਸਾਡੀ ਕੱਲ੍ਹ ਰਲੇ। ਅੱਜ ਤਾਂ ਸਿਰਫ ਔਰ ਸਿਰਫ ਜਿਹੜਾ ਸਾਡੀ ਆਪਣੀ ਕੌਮ ਦੀ ਗੱਲ ਕਰੂ, ਆਪਣੇ ਪੰਥ ਦੀ ਗੱਲ ਕਰੂ, ਉਹਦੇ ਨਾਲ ਖੜਾਂਗੇ। ਦਿੱਲੀ ਦੀ ਦੋਗਲੀ ਰਾਜਨੀਤੀ ਨਾਲ ਕਦੇ ਨਹੀਂ ਖੜਾਂਗੇ। ਭਰਾਵੋ, ਜਦੋਂ ਆਪਣੇ ਪੰਜਾਬ ਦੇ ਵਿੱਚ ਪੰਥਿਕ ਰਾਜਨੀਤੀ ਹੋਈ ਹੈ, ਆਪਣੀ ਕੌਮ ਦੀ, ਆਪਣੀ ਸਿੱਖ ਰਾਜਨੀਤੀ ਹੋਈ ਹੈ, ਉਹ ਰਾਜਨੀਤੀ ਦਾ ਦੁਨੀਆ ਦੇ ਵਿੱਚ ਗੱਲਾਂ ਹੋਈਆਂ ਨੇ। ਭਰਾਵੋ, ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹ ਲਓ। ਇਸ ਕਰਕੇ ਸਾਨੂੰ ਸਿੱਖ ਰਾਜਨੀਤੀ ਦੀ ਲੋੜ ਹੈ। ਆਓ ਆਪਾਂ ਮਾਨ ਸਾਹਿਬ ਦੀ ਜਿਹੜੀ ਚੋਣ ਨਿਸ਼ਾਨ ਬਾਲਟੀ ਹੈ, ਇਸ ਨਿਸ਼ਾਨ ਛਾਪ ਤੇ ਮੋਹਰਾਂ ਲਾ ਕੇ ਕਾਮਯਾਬ ਕਰੀਏ। ਜਿੰਨੇ ਵੀ ਜੋਗਰਾ ਮੈਂ ਤੁਹਾਡੇ ਲਈ ਜਿੰਨੇ ਵੀ ਕੋਈ ਕੁਸ਼ਵਾ ਕੰਮ ਆ ਸਕਦਾ, ਕਿਤੇ ਵੀ ਇਹ ਨਹੀਂ ਹੋਊਗਾ ਕਿਸੇ ਦਿੱਲੀ ਦੀ ਜਾਂ ਰਾਜਨੀਤਿਕ ਪਾਰਟੀ ਨਾਲ ਸਮਝੌਤਾ ਕਰਕੇ ਉਹਨਾਂ ਦੇ ਹੱਕ ਦੇ ਵਿੱਚ ਬਹਿ ਗਏ। ਜਿੰਨੇ ਵੀ ਜੋਗਰਾ ਆਪਣਾ ਜਿਹੜੀ ਜੰਗ ਆ, ਲੜਾਈ ਆ, ਉਹ ਜਾਰੀ ਰੱਖਾਂਗੇ। ਇਹ ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਰੱਖਿਓ ਭਰਾਵੋ। ਨੌਜਵਾਨਾਂ ਦੀ ਨੌਜਵਾਨੀ ਨੂੰ ਬਚਾਉਣ ਦੀ ਲੜਾਈ ਹੈ ਕਿ ਕਿਵੇਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਈਏ। ਨੌਜਵਾਨੀ ਜਿਹੜੀ ਸਾਡੀ ਪ੍ਰਵਾਸ ਵੱਲ ਜਾ ਰਹੀ ਹੈ, ਵਿਦੇਸ਼ਾਂ ਵੱਲ ਜਾ ਰਹੀ ਹੈ, 30 40 40 ਲੱਖ ਰੁਪਇਆ ਲਾ ਕੇ 70 80 ਕਰੋੜ ਰੁਪਇਆ ਇੱਥੇ ਤੱਕ ਦਵਾ ਚੁੱਕੇ ਹਾਂ ਨੌਜਵਾਨਾਂ ਦਾ। ਇਸ ਕਰਕੇ ਭਰਾਵੋ, ਇਹ ਸਾਰਾ ਕੰਮ ਗੁਰੂ ਸਾਹਿਬ ਦੀ ਕਿਰਪਾ, ਉਹਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ। ਮੈਂ ਕੁਝ ਨਹੀਂ ਹੈਗਾ, ਕਿਉਂਕਿ ਗੁਰੂ ਸਾਹਿਬ ਜਦੋਂ ਕਿਰਪਾ ਕਰਦਾ ਫੇਰ ਜਿਹੜੀ ਆਪਾਂ ਲੋਕਾਂ ਦੀ ਲੜਾਈ ਲੜ ਸਕਦੇ, ਨਹੀਂ ਨਹੀਂ ਲੜ ਸਕਦੇ। ਇਹੀ ਗੱਲ ਮੈਂ ਜਵਾਨੀ ਨੂੰ ਕਹਿਣਾ ਹੁੰਦਾ, ਨੌਜਵਾਨੋ ਆਓ ਗੁਰੂ ਘਰ ਦੇ ਲੜ ਲੱਗੀਏ। ਕੋਈ ਗੱਲ ਨਹੀਂ, ਮੇਰੇ ਵੀ ਦਾੜੀ ਕੇਸ ਨਹੀਂ ਰੱਖੇ ਹੋਏ, ਮੈਂ ਨਿਤਨੇਮ ਦਾ ਧਾਰਨੀ ਆ, ਰਹਿਰਾਸ ਦਾ ਧਾਰਨੀ ਆ। ਭਰਾਵੋ, ਆਪਾਂ ਨਸ਼ੇ ਛੱਡ ਕੇ ਆਪਾਂ ਗੁਰੂ ਘਰ ਦੇ ਲੜ ਲੱਗ ਜਾਈਏ, ਆਪਣੇ ਸਿੱਧੇ ਰਾਸਤੇ ਤੁਰ ਪਈਏ, ਤਾਂ ਹੀ ਜਿਹੜਾ ਤੁਸੀਂ ਵੀ ਕੁਛ ਨਾ ਕੁਛ ਸਮਾਜ ਦਾ ਸੁਧਾਰ ਸਕਦੇ ਹੋ, ਤੁਸੀਂ ਵੀ ਆਪਣੀ ਮਾਂ ਬਾਪ ਦੀ ਸੇਵਾ ਕਰ ਸਕਦੇ ਹੋ, ਜੇਕਰ ਤੁਸੀਂ ਨਸ਼ਿਆਂ ਤੋਂ, ਜਿਹੜੀਆਂ ਕੁਰੀਤੀਆਂ ਤੋਂ ਦੂਰ ਰਹੋਗੇ। ਦੂਰ ਤਾਂ ਹੀ ਰਹੋਗੇ ਜੇ ਆਪਣੇ ਗੁਰੂ ਦੇ ਲੜ ਲੱਗ ਕੇ ਚੱਲੋਗੇ। ਗੁਰੂ ਤੋਂ ਅਸੀਂ ਬੇਮੁਖ ਹੋ ਗਏ ਤਾਂ ਅਸੀਂ ਨਸ਼ਿਆਂ ਦੇ, ਅਸੀਂ ਬੁਰੀਆਂ ਬੁਰੀਆਂ ਆਦਤਾਂ ਜਿਹੜੇ ਕੁਰਾਹੇ ਪਈ ਜਾਂਦੇ ਹਾਂ। ਇਸ ਕਰਕੇ ਸਾਡੇ ਮਾਵਾਂ ਨੇ, ਇਹਨਾਂ ਮਾਵਾਂ ਦਾ ਕਹਿਣਾ ਮੰਨਿਆ ਕਰੋ, ਇਹਨਾਂ ਮਾਵਾਂ ਦੀ ਸੇਵਾ ਕਰੋ, ਨਸ਼ਿਆਂ ਤੋਂ ਦੂਰ ਰਹੋ ਭਰਾਵੋ। ਆਓ ਚੰਗਾ ਪੰਜਾਬ, ਚੰਗਾ ਸਮਾਜ ਸਿਰਜੀਏ। ਇੰਨੇ ਕੁ ਮੈਂ ਬੇਨਤੀਆਂ ਕਰਨੀਆਂ ਸੀਗੀਆਂ। ਕੋਈ ਵੀ ਕਿਸੇ ਦੇ ਵੀ ਮੈਂ ਕੰਮ ਆ ਸਕਦਾ, ਜਦੋਂ ਮਰਜ਼ੀ ਮੇਰੇ ਕੋਲੇ ਆ ਜਾਓ, ਜਿੰਨੇ ਕੁ ਯੁੱਗ ਲੜਾਈ ਜਾਰੀ ਰੱਖਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੋਣ ਨਿਸ਼ਾਨ ਬਾਲਟੀ, ਮਾਨ ਸਾਹਿਬ ਜਿਹੜੇ ਆਪਣੇ ਪੰਥਕ ਆਗੂ ਉਹਨਾਂ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ ਭੇਜੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਪੰਜਾਬ ਦੇ ਅਣਪੱਖ ਜੁਝਾਰੂ ਆਗੂ ਭਾਈ ਭਾਨਾ ਜੀ ਦੇ ਵਿਚਾਰ ਸੁਣੇ ਨੇ।
ਇਹ ਮੇਰਾ ਭਰਾ ਖੜਾ, ਜਿੰਨੇ ਵੀ ਇੱਥੋਂ ਦੇ ਨੌਜਵਾਨ ਤੁਸੀਂ ਜੇਲ੍ਹ ਦੇ ਵਿੱਚ ਮੇਰੇ ਲਈ ਕੱਟ ਕੇ ਆਏ ਹੋ, ਤੁਸੀਂ ਮੇਰੇ ਜ਼ਿੰਮੇ ਕਰਜ਼ਾ ਚੜਾਇਆ। ਮੈਂ ਕਦੇ ਇਹਨਾਂ ਸਰਕਾਰਾਂ ਦੀ ਚਾਕਰੀ ਨਹੀਂ ਕਰੂੰ, ਕਿਉਂਕਿ ਤੁਸੀਂ ਭਰਾਵੋ ਤੁਹਾਡੇ ਕਰਕੇ ਜੇਲ੍ਹ ਦੇ ਵਿੱਚੋਂ ਬਾਹਰ ਆਇਆ। ਇਸ ਕਰਕੇ ਲੋਕਾਂ ਦੀ ਆਵਾਜ਼ ਸੀ, ਲੋਕਾਂ ਦੀ ਲੜਾਈ ਲੜ ਰਹੇ ਸੀਗੇ, ਸਰਕਾਰ ਤੋਂ ਜਰਿਆ ਨਹੀਂ ਗਿਆ, ਸਰਕਾਰ ਨੇ ਪਰਚੇ ਪਾਏ। ਤੁਹਾਨੂੰ ਪਤਾ ਕਿਵੇਂ ਮੇਰੇ ਮਾਵਾਂ ਤੇ ਮੇਰੇ ਭੈਣਾਂ ਤੇ ਸਾਰਿਆਂ ਦੇ ਪਰਚੇ ਪਾਏ ਸੀਗੇ। ਇਸ ਕਰਕੇ ਤੁਹਾਡਾ ਧੰਨਵਾਦ ਭਰਾਵੋ, ਤੁਸੀਂ ਐਡਾ ਵੱਡਾ ਸਹਿਯੋਗ ਸਾਥ ਦਿੱਤਾ। ਤੁਹਾਡੇ ਸਾਰੇ ਨੌਜਵਾਨਾਂ ਦਾ, ਬਾਪੂਆਂ ਦਾ, ਜਿਨ੍ਹਾਂ ਨੇ ਮੇਰੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਦਸੌਂਧਾ ਸਿੰਘ ਵਾਲੀ ਸਮੁੱਚੀ ਸੰਗਤ ਦਾ, ਮੇਰੇ ਭਰਾਵਾਂ ਦਾ, ਸਾਰਿਆਂ ਦਾ ਭਾਈ ਧੰਨਵਾਦ ਕਰਦੇ ਹਾਂ। ਸੋ ਭਾਨਾ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਆਪਣੇ ਨਗਰ ਆ ਕੇ ਆਪ ਜੀ ਸਾਰਿਆਂ ਦੇ ਨਾਲ ਵਿਚਾਰਾਂ ਦੀ ਸਾਂਝ ਪਾ ਕੇ ਗਏ ਨੇ। ਸੋ ਸਾਰੇ ਨੌਜਵਾਨਾਂ ਦਾ, ਮੇਰੀਆਂ ਭੈਣਾਂ ਦਾ, ਮਾਤਾਵਾਂ ਦਾ, ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਨਗਰ ਨਿਵਾਸੀਓ, ਮਾਨ ਸਾਹਿਬ ਨੂੰ ਜਿਤਾ ਕੇ ਭੇਜੀਏ, ਪੰਥ ਅਤੇ ਪੰਜਾਬ ਨੂੰ ਬਚਾਈਏ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਹਲਕਾ ਬਠਿੰਡਾ ਤੋਂ ਲੱਖਾ ਸਿੰਘ ਸਿਧਾਣਾ ਚੋਣ ਲੜ ਰਹੇ ਨੇ ਅਤੇ ਹਲਕਾ ਸੰਗਰੂਰ ਤੋਂ simranjit singh maan ਚੋਣ ਲੜ ਰਹੇ ਨੇ। ਜੋ ਵੀ ਦੋਸਤੋ ਪੰਜਾਬ ਦੀਆਂ ਮਾਤਾਵਾਂ ਦੇ ਪੁੱਤ ਨਸ਼ਿਆਂ ਦੇ ਵਿੱਚ ਫਸੇ ਨੇ ਜਾਂ ਜਿਨ੍ਹਾਂ ਪੰਜਾਬ ਦੀਆਂ ਮਾਤਾਵਾਂ ਦੇ ਪੁੱਤਾਂ ਦੀ ਨਸ਼ਿਆਂ ਦੇ ਕਾਰਨ ਮੌਤ ਹੋ ਚੁੱਕੀ ਹੈ, ਮਾਤਾਵਾਂ ਨੇ ਜੋ ਵੀ ਲੱਖੇ ਸਿਧਾਣੇ ਅੱਗੇ ਬੇਨਤੀ ਕੀਤੀ ਤੇ ਜੋ ਵੀ simranjit singh maan ਦੇ ਹੱਕ ਦੇ ਵਿੱਚ bhana sidhu ਨੇ ਆਪਣੇ ਵਿਚਾਰ ਰੱਖੇ। ਤੁਹਾਨੂੰ ਦੋਸਤੋ ਕੀ ਲੱਗਦਾ ਹੈ, ਹਲਕਾ ਸੰਗਰੂਰ ਤੋਂ ਅਤੇ ਹਲਕਾ ਬਠਿੰਡਾ ਤੋਂ ਇਸ ਵਾਰ ਕੌਣ ਬਾਜੀ ਮਾਰੇਗਾ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।